ਅਸੀਂ ਦੋ ਜੌੜੀਆਂ ਭੈਣਾਂ ਸੀ, ਪਰ ਸਾਡੇ ਰੰਗ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ। ਮੈਂ ਬਹੁਤ ਸੋਹਣੀ ਸੀ, ਪਰ ਮੇਰੀ ਭੈਣ ਰੰਗ ਦੀ ਕਾਲੀ। ਸਾਰੇ ਕਹਿੰਦੇ ਸੀ ਕਿ ਮੇਰਾ ਰਿਸ਼ਤਾ ਤਾਂ ਬਹੁਤ ਵਧੀਆ ਘਰੇ ਹੋ ਜੂ, ਪਰ ਕਾਲੀ ਕਲੂਟੀ ਨੂੰ ਕਿਹਨੇ ਪੁੱਛਣਾ। ਪਰ ਮੇਰੀ ਭੈਣ ਤਾਂ ਮੇਰੇ ਤੋਂ ਬਹੁਤ ਜ਼ਿਆਦਾ ਸੁਖੀ ਸੀ। ਪਤੀ ਨਾਲ ਗੋਆ, ਮਲੇਸ਼ੀਆ ਵਗੈਰਾ ਘੁੰਮਣ ਜਾਂਦੀ, ਪਰ ਮੇਰਾ ਪਤੀ ਨਾ ਤਾਂ ਸੋਹਣਾ ਸੀ ਤੇ ਨਾ ਹੀ ਰੀਝਾਂ ਪੂਰੀਆਂ ਕਰਨ ਵਾਲਾ। ਮੈਨੂੰ ਆਪਣੀ ਭੈਣ ਨਾਲ ਸਾੜਾ ਹੋਣ ਲੱਗ ਪਿਆ। ਮੈਂ ਸੋਚਦੀ ਕਿ ਮੇਰਾ ਜੀਜੇ ਨਾਲ ਵਿਆਹ ਕਿਉਂ ਨਹੀਂ ਹੋਇਆ, ਕਿਉਂਕਿ ਅਸੀਂ ਦੋਨੇ ਬਹੁਤ ਸੋਹਣੇ ਸੀ ਤੇ ਸਾਡੀ ਪਸੰਦ ਵੀ ਬਹੁਤ ਮਿਲਦੀ ਸੀ। ਉਹ ਵੀ ਘੁੰਮਣ ਫਿਰਨ ਦੇ ਸ਼ੌਕੀਨ ਸੀ ਤੇ ਮੈਂ ਵੀ, ਜਦ ਕਿ ਮੇਰਾ ਪਤੀ ਬਿਲਕੁਲ ਅਲੱਗ, ਬੋਰਿੰਗ। ਇੱਕ ਦਿਨ ਗੋਆ ਘੁੰਮ ਕੇ ਆਈ ਭੈਣ ਨੂੰ ਮੈਂ ਮਿਲਣ ਗਈ ਤੇ ਜੋ ਮੈਂ ਦੇਖਿਆ। ਵੈਸੇ ਵੀ ਅੱਜ ਮੇਰਾ ਮਿਜ਼ਾਜ ਜ਼ਰਾ ਉਖੜਿਆ ਉਖੜਿਆ ਸੀ ਤੇ ਜਦੋਂ ਰਿੰਮੀ ਨੇ ਫੋਨ 'ਤੇ ਦੱਸਿਆ ਕਿ ਇਸ ਵਾਰ ਉਹ ਆਪਣੀ ਮੈਰਿਜ ਐਨਵਰਸਰੀ ਗੋਆ ਵਿੱਚ ਸੈਲੀਬ੍ਰੇਟ ਕਰੂ ਤਾਂ ਮੇਰਾ ਮਨ ਹੋਰ ਦੁਖੀ ਹੋ ਗਿਆ। ਲੱਗਿਆ ਕਿ ਇੱਕ ਮੈਂ ਹੀ ਹਾਂ ਬਸ ਇਸ ਦੁਨੀਆ ਵਿੱਚ ਜੋ ਇਹੋ ਜਿਹੇ ਪਤੀ ਨੂੰ ਝੱਲ ਰਹੀ ਹਾਂ। ਇੰਨਾ ਹੀ ਤਾਂ ਕਿਹਾ ਸੀ ਮੈਂ ਆਪਣੇ ਪਤੀ ਕੁਲਦੀਪ ਨੂੰ ਕਿ ਆਪਾਂ ਫਿਲਮ ਦੇਖਣ ਚੱਲਦੇ ਹਾਂ, ਕਿਉਂਕਿ ਮੈਨੂੰ ਅਕਸ਼ੇ ਕੁਮਾਰ ਦੀਆਂ ਫਿਲਮਾਂ ਬਹੁਤ ਪਸੰਦ ਆਉਂਦੀਆਂ ਨੇ ਤੇ ਕੇਸਰੀ ਫਿਲਮ ਲੱਗੀ ਹੋਈ ਸੀ। ਤਾਂ ਉਹ ਕਹਿਣ ਲੱਗੇ ਕਿ ਫਾਲਤੂ ਦੇ ਕੰਮਾਂ ਲਈ ਮੇਰੇ ਕੋਲੇ ਸਮਾਂ ਨਹੀਂ ਆ, ਮੈਂ ਦਫ਼ਤਰ ਜਾਣਾ ਤੇ ਕਲੋਜ਼ਿੰਗ ਚੱਲ ਰਹੀ ਆ। ਤੇ ਇੱਧਰ ਦੇਖੋ ਦੂਜੇ ਪਾਸੇ ਛੁੱਟੀ ਲੈ ਕੇ ਰਮਨ ਆਪਣੀ ਪਤਨੀ ਨੂੰ ਗੋਆ ਘੁਮਾਉਣ ਦੇ ਲਈ ਲੈ ਕੇ ਜਾ ਰਿਹਾ। ਈਰਖਾ ਨਹੀਂ ਹੋ ਰਹੀ ਰਿੰਮੀ ਨਾਲ, ਭੈਣ ਹੈ ਉਹ ਮੇਰੀ, ਤਾਂ ਈਰਖਾ ਕਿਉਂ ਹੋਊਗੀ? ਪਰ ਮੇਰੇ ਹਿੱਸੇ ਵਿੱਚ ਇਹ ਸੁੱਖ ਕਿਉਂ ਨਹੀਂ? ਇਹ ਸੋਚ ਕੇ ਮੈਂ ਉਦਾਸ ਹੋ ਗਈ, ਕਿਉਂਕਿ ਮੈਂ ਵੀ ਤਾਂ ਉਹੀ ਕੁੱਖੋਂ ਪੈਦਾ ਹੋਈ ਸੀ ਜਿਸ ਤੋਂ ਰਿੰਮੀ। ਬਸ ਇੱਕ ਮਿੰਟ ਦਾ ਹੀ ਫਰਕ ਸੀ ਸਾਡੇ ਦੋਨਾਂ ਦਾ। ਫਿਰ ਸੁੱਖਾਂ ਵਿੱਚ ਇੰਨਾ ਅੰਤਰ ਕਿਵੇਂ ਆ ਗਿਆ? ਕੀ ਹੋਇਆ, ਕਿੱਥੇ ਗੁਆਚ ਗਈ ਪ੍ਰਦੀਪ? ਜਦੋਂ ਰਿੰਮੀ ਨੇ ਮੈਨੂੰ ਪੁੱਛਿਆ ਤਾਂ ਮੈਨੂੰ ਧਿਆਨ ਆਇਆ ਕਿ ਉਹ ਫੋਨ 'ਤੇ ਹੀ ਆ। ਗੋਆ ਤੋਂ ਤੇਰੇ ਲਈ ਕੀ ਲੈ ਕੇ ਆਵਾਂ? ਹਾਂ, ਉੱਥੇ ਕਾਜੂ ਬਹੁਤ ਮਿਲਦੇ ਆ, ਉਹੀ ਲੈ ਆਊਂ। ਨਹੀਂ, ਕੁਝ ਨਹੀਂ, ਬਸ ਤੂੰ ਚੰਗੀ ਤਰ੍ਹਾਂ ਘੁੰਮ ਕੇ ਆ। ਕਾਜੂ ਤਾਂ ਇੱਥੋਂ ਵੀ ਮਿਲ ਜਾਂਦੇ ਆ, ਉੱਥੋਂ ਐਵੇਂ ਭਾਰ ਚੱਕੇਂਗੀ। ਮੈਂ ਕਿਹਾ ਵੀ, ਪਰ ਉਹ ਜਿੱਦ 'ਤੇ ਅੜ ਗਈ ਕਿ ਨਹੀਂ, ਦੱਸ ਮੈਨੂੰ, ਦੱਸ ਤੈਨੂੰ ਕੀ ਚਾਹੀਦਾ। ਅੱਛਾ ਠੀਕ ਹੈ, ਜੋ ਤੈਨੂੰ ਚੰਗਾ ਲੱਗੂ ਉਹੀ ਲੈ ਆਵੀਂ। ਇੰਨਾ ਕਹਿ ਕੇ ਮੈਂ ਕੰਮ ਦਾ ਬਹਾਨਾ ਬਣਾਇਆ ਤੇ ਫੋਨ ਕੱਟ ਦਿੱਤਾ। ਨਹੀਂ ਤਾਂ ਉਹ ਪਤਾ ਨਹੀਂ ਹੋਰ ਕੀ ਕੀ ਬੋਲ ਕੇ ਮੇਰਾ ਦਿਮਾਗ ਖਰਾਬ ਕਰਦੀ। ਉਹ ਹਰ ਰੋਜ਼ ਮੈਨੂੰ ਫੋਨ ਕਰਕੇ ਕੁਝ ਨਾ ਕੁਝ ਦੱਸਦੀ ਹੀ ਰਹਿੰਦੀ, ਜਿਵੇਂ ਕਿ ਅੱਜ ਰਮਨ ਉਸ ਨੂੰ ਮਾਲ ਵਿੱਚ ਸ਼ਾਪਿੰਗ ਕਰਾਉਣ ਲਈ ਲੈ ਕੇ ਗਿਆ। ਅੱਜ ਆਪਣੇ ਪਤੀ ਨਾਲ ਉਹ ਫਿਲਮ ਵੇਖਣ ਗਈ। ਮਨ੍ਹਾ ਕਰਦੀ ਰਹੀ, ਪਰ ਫਿਰ ਵੀ ਰਮਨ ਉਸ ਨੂੰ ਹੋਟਲ ਵਿੱਚ ਖਾਣਾ ਖਵਾਉਣ ਲਈ ਲੈ ਕੇ ਗਿਆ। ਅੱਜ ਰਮਨ ਨੇ ਉਸ ਦੇ ਲਈ ਸੂਟ ਲਿਆਂਦਾ।
ਅੱਜ ਉਸ ਦੇ ਲਈ ਝੁਮਕੇ ਲਿਆਂਦੇ। ਮੇਰੇ ਤਾਂ ਕੰਨ ਦੁਖਣ ਲੱਗਦੇ ਸੀ ਉਸ ਦੀਆਂ ਗੱਲਾਂ ਸੁਣ ਸੁਣ ਕੇ। ਕਦੇ ਤਾਂ ਮੈਨੂੰ ਲੱਗਦਾ ਸੀ ਕਿ ਉਹ ਮੈਨੂੰ ਜਲਾਉਣ ਦੇ ਲਈ ਇਸ ਤਰ੍ਹਾਂ ਤਾਂ ਨਹੀਂ ਕਰਦੀ। ਵੈਸੇ ਆਪਣੀ ਹਰ ਮੈਰਿਜ ਐਨਵਰਸਰੀ ਰਿੰਮੀ ਕਿਸੇ ਚੰਗੀ ਜਗ੍ਹਾ ਤੇ ਹੀ ਸੈਲੀਬ੍ਰੇਟ ਕਰਦੀ ਸੀ। ਕਦੇ ਸ਼ਿਮਲਾ, ਕਦੇ ਦਾਰਜਲਿੰਗ ਤੇ ਕਦੇ ਸਿੰਗਾਪੁਰ ਤੇ ਇਸ ਵਾਰ ਗੋਆ। ਪਰ ਕੁਲਦੀਪ ਨੂੰ ਇੱਕ ਵਾਰੀ ਵੀ ਨਹੀਂ ਲੱਗਦਾ ਸੀ ਕਿ ਸਾਨੂੰ ਵੀ ਕਿਸੇ ਚੰਗੀ ਜਗ੍ਹਾ ਤੇ ਆਪਣੀ ਮੈਰਿਜ ਐਨਵਰਸਰੀ ਸੈਲੀਬ੍ਰੇਟ ਕਰਨੀ ਚਾਹੀਦੀ ਆ। ਉਹ ਤਾਂ ਇਹਨਾਂ ਗੱਲਾਂ ਨੂੰ ਫਜ਼ੂਲ ਖਰਚੀ ਮੰਨਦੇ ਸੀ ਤੇ ਕਹਿੰਦੇ ਸੀ ਕਿ ਇਹ ਸਭ ਚੋਚਲੇ ਹੁੰਦੇ ਨੇ। ਇੱਕਦਮ ਪੁਰਾਣੇ ਖਿਆਲਾਂ ਦੇ ਇਨਸਾਨ ਨੇ ਕੁਲਦੀਪ, ਤੇ ਦੂਜੇ ਪਾਸੇ ਰਿੰਮੀ ਤੇ ਰਮਨ ਓਨੇ ਹੀ ਮਾਡਰਨ ਤੇ ਰੋਮਾਂਟਿਕ ਵਿਚਾਰਾਂ ਵਾਲੇ ਇਨਸਾਨ, ਇੱਕਦਮ ਮੇਰੇ ਵਾਂਗ। ਮੈਂ ਵੀ ਤਾਂ ਜ਼ਿੰਦਗੀ ਜਿਉਣ ਵਿੱਚ ਵਿਸ਼ਵਾਸ ਰੱਖਦੀ ਹਾਂ, ਨਾ ਕਿ ਕੱਟਣ ਵਿੱਚ। ਚੰਗੇ ਚੰਗੇ ਕੱਪੜੇ ਪਾਉਣਾ, ਹੋਟਲ ਵਿੱਚ ਜਾਣਾ, ਪਾਰਟੀਆਂ ਕਰਨਾ, ਢੇਰ ਸਾਰੀ ਸ਼ਾਪਿੰਗ ਕਰਨਾ ਮੈਨੂੰ ਕਿੰਨਾ ਚੰਗਾ ਲੱਗਦਾ। ਪਰ ਮੇਰੇ ਕੰਜੂਸ ਪਤੀ ਇਹ ਸਭ ਮੈਨੂੰ ਕਰਨ ਦੇਣ ਤਾਂ ਨਾ। ਕਦੇ-ਕਦੇ ਤਾਂ ਲੱਗਦਾ ਕਿ ਉਹੀ ਔਰਤ ਸੁਖੀ ਆ ਜੋ ਕਮਾਉਂਦੀ ਆ, ਆਪਣੇ ਤੇ ਖੁੱਲ੍ਹਾ ਖਰਚਾ ਤਾਂ ਕਰ ਸਕਦੀ ਆ। ਪਰ ਰਿੰਮੀ ਕਿਹੜਾ ਕਮਾਉਂਦੀ ਐ, ਫਿਰ ਵੀ ਜ਼ਿੰਦਗੀ ਦਾ ਪੂਰਾ ਮਜ਼ਾ ਲੈ ਰਹੀ ਆ। ਹੁਣ ਉਸਦਾ ਪਤੀ ਹੀ ਇੰਨਾ ਦਿਲਦਾਰ ਹੈ, ਕੀ ਕਰੀਏ। ਮੇਰਾ ਪਤੀ ਬਸ ਸਾਦਾ ਜੀਵਨ ਜਿਉਣ ਵਾਲਾ ਤੇ ਉੱਚੇ ਵਿਚਾਰਾਂ ਵਾਲੇ ਇਨਸਾਨ, ਇੱਕਦਮ ਬੋਰਿੰਗ। ਸੋਚਿਆ ਨਹੀਂ ਸੀ ਕਿ ਕਦੇ ਮੇਰਾ ਅਜਿਹੇ ਇਨਸਾਨ ਨਾਲ ਵਾਹ ਪੈ ਜਾਊਗਾ ਜੋ ਇੱਕਦਮ ਨੀਰਸ ਹੋਵੇਗਾ। ਗੱਲ-ਗੱਲ ਤੇ ਪੈਸਾ ਪੈਸਾ ਕਰਦੇ ਰਹਿੰਦੇ ਆ। ਬਈ ਪੈਸਾ ਹੀ ਸਭ ਕੁਝ ਨਹੀਂ ਹੁੰਦਾ, ਜੀਵਨ ਦੀਆਂ ਖੁਸ਼ੀਆਂ ਦਾ ਕੀ? ਲੋਕ ਕਮਾਉਂਦੇ ਕਿਸ ਲਈ ਆ, ਖਰਚ ਕਰਨ ਦੇ ਲਈ ਨਾ। ਪਰ ਕੁਲਦੀਪ ਵਰਗੇ ਇਨਸਾਨ ਪੈਸੇ ਨੂੰ ਅਲਮਾਰੀ ਵਿੱਚ ਸਹੇਜ ਕੇ ਉਸ ਨੂੰ ਧੂਪ ਬੱਤੀ ਦੇਣ ਵਿੱਚ ਯਕੀਨ ਕਰਦੇ ਨੇ ਤਾਂ ਕਿ ਉਹ ਵਧਦਾ ਫੁੱਲਦਾ ਰਹੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਰੱਖੇ ਰੱਖੇ ਪੈਸਿਆਂ ਨੂੰ ਵੀ ਸਿਉਂਕ ਲੱਗ ਜਾਂਦੀ ਆ। ਇਨਸਾਨ ਨੇ ਇੱਕ ਦਿਨ ਮਰਨਾ ਹੀ ਹੈ, ਕਿਉਂ ਨਾ ਸੁੱਖ ਭੋਗ ਕੇ ਮਰੇ। ਪਰ ਇਹ ਗੱਲ ਉਸ ਮੰਦਬੁੱਧੀ ਇਨਸਾਨ ਨੂੰ ਕੌਣ ਸਮਝਾਵੇ। ਬਈ ਕੋਈ ਸਿੱਖੇ ਤਾਂ ਰਮਨ ਜੀਜਾ ਜੀ ਤੋਂ ਸਿੱਖੇ, ਉਹ ਕਿਵੇਂ ਖੁਦ ਵੀ ਸ਼ਾਨ ਨਾਲ ਜਿਉਂਦੇ ਨੇ ਤੇ ਬੀਵੀ ਬੱਚਿਆਂ ਤੇ ਵੀ ਉਸੇ ਤਰ੍ਹਾਂ ਖੁੱਲ੍ਹਾ ਖਰਚਾ ਕਰਦੇ ਨੇ। ਕੋਈ ਗੱਲ ਰਿੰਮੀ ਦੇ ਮੂੰਹੋਂ ਨਿਕਲਦੀ ਨਹੀਂ ਕਿ ਉਹ ਚੀਜ਼ ਲਿਆ ਕੇ ਅੱਗੇ ਰੱਖ ਦਿੰਦੇ ਨੇ। ਇਹ ਗੱਲ ਮੈਨੂੰ ਰਿੰਮੀ ਨੇ ਕਈ ਵਾਰ ਦੱਸੀ ਸੀ ਕਿ ਜਦੋਂ ਕਦੇ ਰਮਨ ਉਹਨਾਂ ਲਈ ਮਹਿੰਗੇ-ਮਹਿੰਗੇ ਸੂਟ ਖਰੀਦਣ ਜਾਂਦੇ ਤਾਂ ਉਹ ਮਨ੍ਹਾ ਵੀ ਕਰਦੀ ਰਹਿੰਦੀ, ਪਰ ਇੱਕ ਮੈਂ ਛੋਟੀਆਂ-ਛੋਟੀਆਂ ਚੀਜ਼ਾਂ ਦੇ ਲਈ ਤਰਸਦੀ ਹਾਂ। ਕਿੰਨੀ ਸ਼ਾਨ ਨਾਲ ਕਹਿੰਦੀ ਆ ਰਿੰਮੀ ਕਿ ਉਸਦੇ ਪਤੀ ਦੀ ਸਾਰੀ ਤਨਖਾਹ ਉਸਦੇ ਹੱਥਾਂ ਵਿੱਚ ਆਉਂਦੀ ਆ ਤੇ ਇੱਕ ਕੁਲਦੀਪ ਹੈ ਗਿਣ-ਗਿਣ ਕੇ ਮੈਨੂੰ ਘਰ ਚਲਾਉਣ ਦੇ ਲਈ ਪੈਸੇ ਦਿੰਦੇ, ਜਿਵੇਂ ਮੈਂ ਉਹਨਾਂ ਦੇ ਪੈਸੇ ਲੈ ਕੇ ਭੱਜ ਜਾਵਾਂਗੀ। ਹੈਰਾਨੀ ਹੁੰਦੀ ਹੈ, ਤੜਕ ਭੜਕ ਤੋਂ ਦੂਰ ਰਹਿਣ ਵਾਲੀ ਰਿੰਮੀ ਦੀ ਜ਼ਿੰਦਗੀ ਇੰਨੀ ਰੰਗੀਨ ਬਣ ਗਈ ਤੇ ਮੈਂ ਜਿਸ ਨੂੰ ਤੜਕ ਭੜਕ ਵਾਲੀ ਜ਼ਿੰਦਗੀ ਜਿਉਣੀ ਚੰਗੀ ਲੱਗਦੀ ਸੀ, ਪਰ ਮੇਰਾ ਇੱਕ ਅਜਿਹੇ ਇਨਸਾਨ ਨਾਲ ਵਾਹ ਪੈ ਗਿਆ ਜਿਸ ਨੂੰ ਇਹ ਸਭ ਚੋਚਲੇ ਲੱਗਦੇ ਨੇ। ਲੱਗਦਾ ਹੈ ਜੋੜੀਆਂ ਗਲਤ ਬਣ ਗਈਆਂ ਸਾਡੀਆਂ। ਆਖਿਰ ਕਿਉਂ? ਜੋ ਚੀਜ਼ ਜਿਸ ਨੂੰ ਮਿਲਣੀ ਚਾਹੀਦੀ ਉਹ ਉਸ ਨੂੰ ਨਹੀਂ ਮਿਲਦੀ।
ਉਸ ਦਾ ਉਲਟਾ ਹੁੰਦਾ। ਸਾਨੂੰ ਇੱਕ ਚੀਜ਼ ਦੇ ਦਿੱਤੀ ਜਾਂਦੀ ਹੈ ਤੇ ਕਿਹਾ ਜਾਂਦਾ ਕਿ ਇਸ ਦੇ ਨਾਲ ਤੈਨੂੰ ਸਾਰੀ ਜ਼ਿੰਦਗੀ ਨਿਭਾਉਣਾ ਪੈਣਾ, ਚਾਹੇ ਸਾਨੂੰ ਉਸ ਚੀਜ਼ ਨਾਲ ਨਫ਼ਰਤ ਹੀ ਕਿਉਂ ਨਾ ਹੋਵੇ। ਹਾਂ, ਕਦੇ-ਕਦੇ ਮੈਨੂੰ ਕੁਲਦੀਪ ਦੇ ਆਚਰਣ ਨਾਲ ਨਫ਼ਰਤ ਹੋਣ ਲੱਗਦੀ ਹੈ ਤੇ ਲੱਗਦਾ ਹੈ ਕਿ ਕਿਸ ਗਵਾਰ ਦੇ ਪੱਲੇ ਬੰਨ੍ਹ ਦਿੱਤੀ ਗਈ ਮੈਂ, ਤੇ ਦੂਜੇ ਪਾਸੇ ਰਿੰਮੀ ਰਾਣੀਆਂ ਵਾਂਗ ਜ਼ਿੰਦਗੀ ਜਿਉਂ ਰਹੀ ਹੈ। ਸੱਚੀ ਕਦੇ-ਕਦੇ ਤਾਂ ਲੱਗਦਾ ਸਭ ਕੁਝ ਛੱਡ ਛਡਾ ਕੇ ਕਿਤੇ ਭੱਜ ਜਾਵਾਂ, ਕਿਉਂਕਿ ਇਸ ਇਨਸਾਨ ਨਾਲ ਨਿਭਾਉਣਾ ਮੁਸ਼ਕਿਲ ਲੱਗਣ ਲੱਗਾ। ਪਰ ਅਸੀਂ ਅਜਿਹੀਆਂ ਜੰਜੀਰਾਂ ਵਿੱਚ ਜਕੜੇ ਹੁੰਦੇ ਹਾਂ ਕਿ ਉਹਨਾਂ ਤੋਂ ਮਰਦੇ ਦਮ ਤੱਕ ਆਜ਼ਾਦ ਨਹੀਂ ਹੋ ਸਕਦੇ। ਕੀ ਬਣ ਰਿਹਾ ਖਾਣੇ ਵਿੱਚ? ਮਹਿਕ ਤਾਂ ਬੜੀ ਚੰਗੀ ਆ ਰਹੀ ਹੈ ਕਿਚਨ ਵਿੱਚੋਂ। ਆਉਂਦਿਆਂ ਹੀ ਕੁਲਦੀਪ ਨੇ ਪੁੱਛਿਆ। ਮੈਂ ਦੂਜੇ ਪਾਸੇ ਮੂੰਹ ਕੀਤਾ ਤੇ ਕਿਹਾ, ਕੁਝ ਖਾਸ ਨਹੀਂ, ਰੋਟੀ ਦਾਲ। ਮਨ ਕੀਤਾ ਕਿ ਕੁਲਦੀਪ ਨੂੰ ਦੱਸ ਦੇਵਾਂ ਕਿ ਦੇਖੋ ਕਿਵੇਂ ਰਮਨ ਜੀਜਾ ਜੀ ਆਪਣੀ ਪਤਨੀ ਨੂੰ ਦੁਨੀਆ ਦੀ ਸੈਰ ਕਰਵਾ ਰਹੇ ਆ ਤੇ ਇੱਕ ਤੁਸੀਂ ਬਸ ਚੁੱਲ੍ਹੇ ਚੌਂਕੇ ਵਿੱਚ ਹੀ ਧੱਕਿਆ ਹੋਇਆ। ਪਰ ਕੀ ਫਾਇਦਾ। ਪਰ ਫਿਰ ਮੇਰੇ ਤੋਂ ਰਿਹਾ ਨਹੀਂ ਗਿਆ, ਮੈਂ ਕਹਿ ਹੀ ਦਿੱਤਾ। ਕੁਲਦੀਪ ਕਹਿਣ ਲੱਗੇ, ਤਾਂ ਤੂੰ ਕਿਉਂ ਉਦਾਸ ਹੋ ਰਹੀ ਆਂ? ਉਹਨਾਂ ਦੀ ਜ਼ਿੰਦਗੀ ਆ, ਜਿਵੇਂ ਚਾਹੇ ਜਿਉਣ। ਮੈਨੂੰ ਉਹਨਾਂ ਦੀ ਗੱਲ 'ਤੇ ਬਹੁਤ ਗੁੱਸਾ ਆਇਆ। ਮੈਂ ਕਿਹਾ, ਤਾਂ ਕੀ ਅਸੀਂ ਉਹਨਾਂ ਦੇ ਵਾਂਗ ਨਹੀਂ ਜੀ ਸਕਦੇ? ਕੀ ਅਸੀਂ ਬੁੱਢੇ ਹੋ ਗਏ ਹਾਂ? ਕੀ ਕਦੇ ਤੁਹਾਡਾ ਮਨ ਨਹੀਂ ਕਰਦਾ ਕਿ ਆਪਾਂ ਵੀ ਇਸ ਤਰ੍ਹਾਂ ਘੁੰਮਣ ਜਾਈਏ? ਹੁਣ ਕਹੋਗੇ ਪੈਸੇ ਕਿੱਥੋਂ ਆਉਣਗੇ? ਤਾਂ ਕੀ ਰਿੰਮੀ ਦੇ ਪਤੀ ਤੋਂ ਤੁਹਾਨੂੰ ਘੱਟ ਸੈਲਰੀ ਮਿਲਦੀ ਹੈ? ਦੱਸੋ ਨਾ, ਕੀ ਮਨ ਨਹੀਂ ਕਰਦਾ ਤੁਹਾਡਾ ਇਹਨਾਂ ਸਭ ਚੀਜ਼ਾਂ ਲਈ? ਬੋਰਿੰਗ ਇਨਸਾਨ ਹੋ ਤੁਸੀਂ, ਬੋਰਿੰਗ। ਗੁੱਸੇ ਵਿੱਚ ਅੱਜ ਮੈਂ ਸਬਜ਼ੀ ਵਿੱਚ ਜ਼ਿਆਦਾ ਹੀ ਨਮਕ ਪਾ ਦਿੱਤਾ। ਕੀ ਕਰਦੀ, ਮੇਰੀ ਆਦਤ ਹੈ, ਜਦੋਂ ਤੱਕ ਮੇਰਾ ਗੁੱਸਾ ਨਹੀਂ ਉਤਰਦਾ ਸਿਰ ਭਾਰਾ ਭਾਰਾ ਲੱਗਦਾ। ਪਰ ਸਬਜ਼ੀ ਵਿਗਾੜ ਦੇਣ ਤੋਂ ਬਾਅਦ ਵੀ ਮੇਰਾ ਪਾਰਾ ਗਰਮ ਹੀ ਸੀ। ਪਰ ਸੁਭਾਅ ਤੋਂ ਸ਼ਾਂਤ ਕੁਲਦੀਪ ਕਹਿਣ ਲੱਗੇ, ਬੋਰਿੰਗ ਇਨਸਾਨ ਨਹੀਂ ਆ ਮੈਂ ਪ੍ਰਦੀਪ, ਨਾ ਹੀ ਕੰਜੂਸ। ਤੂੰ ਸਮਝਿਆ ਕਰ, ਬੱਚੇ ਵੱਡੇ ਹੋ ਰਹੇ ਆ। ਉਹਨਾਂ ਦੀ ਪੜ੍ਹਾਈ ਲਿਖਾਈ, ਵਿਆਹ ਸ਼ਾਦੀਆਂ ਦੇ ਬਾਰੇ ਵੀ ਤਾਂ ਸਾਨੂੰ ਹੀ ਸੋਚਣਾ ਪੈਣਾ ਨਾ। ਹਰ ਰੋਜ਼ ਬੱਚਿਆਂ ਦੀ ਮਹਿੰਗੀ ਹੁੰਦੀ ਪੜ੍ਹਾਈ ਤੇ ਉੱਤੋਂ ਕਾਰ ਦੀਆਂ ਕਿਸ਼ਤਾਂ, ਇਹ ਸਭ ਮੇਰੀ ਕਮਾਈ ਵਿੱਚੋਂ ਹੀ ਤਾਂ ਜਾ ਰਿਹਾ ਤੇ ਹੋਰ ਕੋਈ ਉੱਪਰੋਂ ਆਮਦਨ ਨਹੀਂ। ਤੂੰ ਸਮਝਿਆ ਕਰ, ਜੇਕਰ ਮੈਂ ਆਰਥਿਕ ਤੌਰ 'ਤੇ ਕਮਜ਼ੋਰ ਹੋ ਜਾਵਾਂਗਾ ਤਾਂ ਤੂੰ ਵੀ ਹੋ ਜਾਵੇਂਗੀ ਤੇ ਅਜਿਹਾ ਮੈਂ ਨਹੀਂ ਚਾਹੁੰਦਾ। ਦੱਸ ਨਾ, ਕੌਣ ਹੈ ਚਾਰ ਪੈਸਿਆਂ ਵਾਲਾ ਨਾਲ ਸਾਡੀ ਮਦਦ ਕਰਨ ਵਾਲਾ? ਕਹਿਣ ਨੂੰ ਤਾਂ ਵੱਡਾ ਪਰਿਵਾਰ ਹੈ ਸਾਡਾ, ਪਰ ਸਭ ਦੀ ਆਪਣੀ ਡਫਲੀ ਤੇ ਆਪਣਾ ਰਾਗ। 1.5-2 ਲੱਖ ਜੇਕਰ ਘੁੰਮਣ ਵਿੱਚ ਲੰਘਾ ਦੇਵਾਂਗੇ ਤਾਂ ਸਾਰਾ ਬਜਟ ਵਿਗੜ ਜਾਵੇਗਾ। ਦੂਜਿਆਂ ਨੂੰ ਦੇਖ ਕੇ ਜ਼ਿੰਦਗੀ ਨਾ ਜਿਉਂ ਪ੍ਰਦੀਪ, ਦੁਖੀ ਹੋਵੇਂਗੀ। ਆਪਾਂ ਜਿਵੇਂ ਆਂ ਠੀਕ ਆਂ, ਬਸ ਇਹੀ ਸੋਚ ਤੇ ਖੁਸ਼ ਰਹਿ। ਕੁਲਦੀਪ ਨੇ ਆਪਣੇ ਵੱਲੋਂ ਮੈਨੂੰ ਬਹੁਤ ਸਮਝਾਇਆ, ਪਰ ਮੇਰੇ ਦਿਮਾਗ ਵਿੱਚ ਕੁਲਦੀਪ ਦੀ ਕਹੀ ਇੱਕ ਵੀ ਗੱਲ ਨਹੀਂ ਵੜ ਰਹੀ ਸੀ।
ਮੈਂ ਤਾਂ ਬਸ ਇੰਨਾ ਜਾਣਦੀ ਸੀ ਕਿ ਕੁਲਦੀਪ ਰਮਨ ਦੇ ਵਾਂਗ ਨਹੀਂ, ਇਸ ਲਈ ਉਹਨਾਂ ਦੀ ਹਰ ਛੋਟੀ ਜਿਹੀ ਗੱਲ 'ਤੇ ਮੈਂ ਖਿਝ ਜਾਂਦੀ ਤੇ ਉਲਾਂਭੇ ਦੇਣ ਲੱਗ ਜਾਂਦੀ ਤੇ ਉਹ ਵਿਚਾਰੇ ਚੁੱਪਚਾਪ ਮੇਰੀਆਂ ਝਿੜਕਾਂ ਸੁਣ ਲੈਂਦੇ, ਕਿਉਂਕਿ ਉਹ ਜਾਣਦੇ ਸੀ ਕਿ ਮੈਂ ਲੜਾਈ ਦੇ ਲਈ ਰਸਤੇ ਲੱਭ ਰਹੀ ਹਾਂ ਤੇ ਘਰ ਵਿੱਚ ਉਹ ਕਲੇਸ਼ ਨਹੀਂ ਚਾਹੁੰਦੇ ਸੀ। ਸ਼ਾਮ ਨੂੰ ਵੀ ਜਦੋਂ ਉਹ ਥੱਕੇ ਟੁੱਟੇ ਦਫ਼ਤਰ ਤੋਂ ਘਰ ਆਉਂਦੇ ਤਾਂ ਚੁੱਪ ਹੀ ਰਹਿੰਦੇ। ਉਹ ਜਾਣਬੁੱਝ ਕੇ ਖੁਦ ਨੂੰ ਕਿਸੇ ਨਾ ਕਿਸੇ ਕੰਮ ਵਿੱਚ ਉਲਝਾਈ ਰੱਖਦੇ ਤਾਂ ਕਿ ਕਿਸੇ ਗੱਲ 'ਤੇ ਮੇਰੇ ਨਾਲ ਬਹਿਸ ਨਾ ਹੋ ਸਕੇ। ਅੱਜ ਫਿਰ ਰਿੰਮੀ ਨੇ ਮੈਨੂੰ ਇਹ ਕਹਿ ਕੇ ਚੌਂਕਾ ਦਿੱਤਾ ਕਿ ਮੈਰਿਜ ਐਨਵਰਸਰੀ 'ਤੇ ਰਮਨ ਨੇ ਉਸ ਨੂੰ ਡਾਇਮੰਡ ਰਿੰਗ ਦਿੱਤੀ। ਫਿਰ ਦੱਸਣ ਲੱਗੀ ਕਿ ਕਿੱਥੇ ਘੁੰਮਣ ਗਈ ਸੀ, ਕੀ ਕੀ ਖਰੀਦਿਆ ਵਗੈਰਾ ਵਗੈਰਾ, ਜਿਸ ਨੂੰ ਸੁਣ ਸੁਣ ਕੇ ਕੁਲਦੀਪ ਦੇ ਪ੍ਰਤੀ ਮੇਰਾ ਗੁੱਸਾ ਹੋਰ ਵਧਣ ਲੱਗਿਆ। ਉਹ ਅੱਗੇ ਦੱਸਦੀ ਆ, ਮੈਂ ਤਾਂ ਮਨ੍ਹਾ ਹੀ ਕਰ ਰਹੀ ਸੀ, ਪਰ ਇਹ ਆ ਕਿ ਸ਼ਾਪਿੰਗ 'ਤੇ ਸ਼ਾਪਿੰਗ ਕਰਵਾਈ ਜਾ ਰਹੇ ਸੀ। ਤੇ ਤੈਨੂੰ ਪਤਾ ਪ੍ਰਦੀਪ, ਰਮਨ ਤਾਂ ਅੱਜ ਕਹਿ ਰਹੇ ਸੀ ਕਿ ਜੇਕਰ ਤੂੰ ਤੇ ਜੀਜਾ ਵੀ ਸਾਡੇ ਨਾਲ ਗੋਆ ਹੁੰਦੇ ਤਾਂ ਮਜ਼ਾ ਆ ਜਾਂਦਾ। ਸੱਚੀ ਗੋਆ ਬਹੁਤ ਸੋਹਣੀ ਜਗ੍ਹਾ। ਰਮਨ ਨੇ ਤਾਂ ਅੱਜ ਮੈਨੂੰ ਜ਼ਬਰਦਸਤੀ ਛੋਟੇ-ਛੋਟੇ ਕੱਪੜੇ, ਕੈਪਰੀ, ਟੀ-ਸ਼ਰਟ ਵਗੈਰਾ ਵੀ ਖਰੀਦ-ਖਰੀਦ ਕੇ ਦਿੱਤੇ ਤੇ ਕਿਹਾ ਇਹੀ ਪਾਵੀਂ ਜਦੋਂ ਤੱਕ ਗੋਆ ਵਿੱਚ ਰਹਿਣਾ ਪਵੇ। ਕੀ ਕਰਦੀ ਫਿਰ ਮੈਂ? ਰਿੰਮੀ ਆਪਣੀਆਂ ਗੱਲਾਂ ਕਹੀ ਜਾ ਰਹੀ ਸੀ ਤੇ ਮੇਰੇ ਸੀਨੇ ਵਿੱਚ ਧੁੱਕ-ਧੁੱਕ ਕਰਕੇ ਅੱਗ ਬਲਦੀ ਜਾ ਰਹੀ ਸੀ। ਅੱਛਾ ਠੀਕ ਹੈ ਰਿੰਮੀ, ਹੁਣ ਮੈਂ ਫੋਨ ਰੱਖਦੀ ਹਾਂ, ਖਾਣਾ ਬਣਾਉਣਾ, ਕੁਲਦੀਪ ਦਫ਼ਤਰ ਤੋਂ ਆਉਂਦੇ ਹੀ ਹੋਣਗੇ। ਗੱਲ ਨਾ ਕਰਨ ਦੇ ਖਿਆਲ ਨਾਲ ਮੈਂ ਕਿਹਾ ਤੇ ਫਿਰ ਉਹ ਕਹਿਣ ਲੱਗੀ, ਬਈ ਸੁਣ ਤਾਂ ਸਹੀ ਪ੍ਰਦੀਪ, ਮੈਂ ਤਾਂ ਦੱਸਣਾ ਹੀ ਭੁੱਲ ਗਈ ਕਿ ਤੇਰੇ ਜੀਜਾ ਜੀ ਆਪਣੀ ਪਸੰਦ ਨਾਲ ਤੇਰੇ ਲਈ ਕੱਪੜੇ ਲੈ ਕੇ ਆਏ ਨੇ। ਕਹਿ ਰਹੇ ਸੀ ਕਿ ਨੀਲਾ ਰੰਗ ਗੋਰੀ ਪ੍ਰਦੀਪ 'ਤੇ ਖੂਬ ਫਬੂਗਾ। ਸਹੀ ਕਹਿ ਰਹੇ ਸੀ ਨਾ? ਵੈਸੇ ਉਹਨਾਂ ਨੇ ਮੇਰੇ ਲਈ ਵੀ ਉਸੇ ਰੰਗ ਦੇ ਕੱਪੜੇ ਖਰੀਦੇ ਤੇ ਕਹਿਣ ਲੱਗੇ, ਭਾਵੇਂ ਤੂੰ ਸਾਂਵਲੀ ਆਂ, ਪਰ ਮੇਰੇ ਲਈ ਦੁਨੀਆ ਦੀ ਸਭ ਤੋਂ ਸੋਹਣੀ ਔਰਤ ਹੈ ਤੂੰ। ਅੱਛਾ, ਮੈਂ ਕਿਸੇ ਦਿਨ ਆਉਂਦੀ ਆਂ ਤੇਰਾ ਤੋਹਫ਼ਾ ਲੈ ਕੇ। ਸਮਝ ਵਿੱਚ ਨਹੀਂ ਆਇਆ ਕਿ ਉਹ ਕੀ ਬੋਲੀ ਜਾ ਰਹੀ ਆ। ਲੱਗਿਆ ਕਿ ਬੋਲਣਾ ਕੁਝ ਹੋਰ ਚਾਹੁੰਦੀ ਆ ਤੇ ਬੋਲਦੀ ਕੁਝ ਹੋਰ ਆ। ਠੀਕ ਹੈ ਰਿੰਮੀ, ਕਹਿ ਕੇ ਮੈਂ ਫੋਨ ਰੱਖ ਦਿੱਤਾ। ਅਣਜਹੇ ਮਨ ਨਾਲ ਮੈਂ ਖਾਣਾ ਬਣਾਉਣ ਲੱਗੀ। ਨਾ ਤਾਂ ਅੱਜ ਮੇਰਾ ਖਾਣਾ ਬਣਾਉਣ ਦਾ ਮਨ ਸੀ ਤੇ ਨਾ ਹੀ ਕੋਈ ਹੋਰ ਕੰਮ ਕਰਨ ਦਾ। ਮੂਡ ਇੱਕਦਮ ਆਫ ਹੋ ਗਿਆ। ਉਦੋਂ ਹੀ ਕੁਲਦੀਪ ਦਾ ਫੋਨ ਆਇਆ ਤੇ ਕਹਿਣ ਲੱਗੇ ਅੱਜ ਉਹਨਾਂ ਨੇ ਦਫ਼ਤਰ ਵਿੱਚ ਹੀ ਖਾਣਾ ਖਾ ਲੈਣਾ, ਤਾਂ ਮੈਂ ਆਪਣਾ ਖਾਣਾ ਖਾ ਲਵਾਂ, ਉਹਨਾਂ ਦੀ ਰਾਹ ਨਾ ਦੇਖਾਂ। ਠੀਕ ਹੈ, ਵੈਸੇ ਵੀ ਮੇਰਾ ਖਾਣਾ ਬਣਾਉਣ ਦਾ ਮਨ ਨਹੀਂ ਸੀ, ਇਸ ਕਰਕੇ ਬੱਚਿਆਂ ਨੂੰ ਵੀ ਮੈਂ ਮੈਗੀ ਬਣਾ ਕੇ ਖਵਾ ਦਿੱਤੀ ਤੇ ਖੁਦ ਟੀਵੀ ਲਾ ਕੇ ਬੈਠ ਗਈ। ਪਰ ਅੱਜ ਮੈਨੂੰ ਉਹ ਵੀ ਚੰਗਾ ਨਹੀਂ ਲੱਗ ਰਿਹਾ ਸੀ। ਲੱਗਿਆ ਕਿ ਅੱਜ ਰਿੰਮੀ ਦੀ ਜਗ੍ਹਾ ਮੈਂ ਹੋ ਸਕਦੀ ਸੀ, ਪਰ ਮੰਮੀ ਨੇ ਇਸ ਤਰ੍ਹਾਂ ਹੋਣ ਨਹੀਂ ਦਿੱਤਾ। ਮੈਨੂੰ ਯਾਦ ਆ ਜਦੋਂ ਮੁੰਡੇ ਵਾਲੇ ਰਿੰਮੀ ਨੂੰ ਦੇਖਣ ਆਉਣ ਵਾਲੇ ਸੀ ਤਾਂ ਮੰਮੀ ਨੇ ਮੈਨੂੰ ਗੁਆਂਢੀਆਂ ਦੇ ਘਰ ਭੇਜ ਦਿੱਤਾ ਤਾਂ ਕਿ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਮੁੰਡੇ ਵਾਲੇ ਮੈਨੂੰ ਹੀ ਪਸੰਦ ਨਾ ਕਰ ਲੈਣ।
ਕਿਉਂਕਿ ਰੀਆ ਮੇਰੇ ਤੋਂ 1 ਮਿੰਟ ਵੱਡੀ ਆ, ਇਸ ਲਈ ਵਿਆਹ ਵੀ ਪਹਿਲਾਂ ਉਸੇ ਦਾ ਹੀ ਹੋਇਆ ਸੀ। ਪਰ ਇੱਕ ਸਧਾਰਨ ਨੈਣ ਨਕਸ਼ ਤੇ ਸਾਵਲੀ ਕੁੜੀ ਨੂੰ ਇੰਨਾ ਚੰਗਾ ਪਤੀ ਮਿਲ ਸਕਦਾ ਹੈ, ਇਹ ਕਿਸੇ ਨੇ ਸੋਚਿਆ ਨਹੀਂ ਸੀ। ਮੈਨੂੰ ਲੱਗਿਆ ਸੀ ਜਦੋਂ ਰਿੰਮੀ ਨੂੰ ਇੰਨਾ ਸੋਹਣਾ ਰਾਜਕੁਮਾਰ ਵਰਗਾ ਪਤੀ ਮਿਲ ਸਕਦਾ ਹੈ ਤਾਂ ਫਿਰ ਮੈਨੂੰ ਕਿਉਂ ਨਹੀਂ, ਕਿਉਂਕਿ ਮੈਂ ਤਾਂ ਉਸ ਤੋਂ ਲੱਖਾਂ ਗੁਣਾ ਸੋਹਣੀ ਆ। ਪਰ ਮੇਰਾ ਸੁਪਨਾ ਉਦੋਂ ਤਾਸ਼ ਦੇ ਪੱਤਿਆਂ ਦੇ ਵਾਂਗ ਖਿਲਰ ਗਿਆ ਜਦੋਂ ਪਹਿਲੀ ਵਾਰ ਮੈਂ ਕੁਲਦੀਪ ਨੂੰ ਵੇਖਿਆ। ਜਿਵੇਂ ਦਾ ਨਾਮ ਉਵੇਂ ਦਾ ਰੰਗ ਰੂਪ, ਇੱਕਦਮ ਕਾਲਾ ਕਲੂਟਾ। ਪਰ ਹੁਣ ਤਾਂ ਵਿਆਹ ਹੋ ਚੁੱਕਿਆ ਸੀ। ਯਾਦ ਹੈ ਮੈਨੂੰ ਰਿੰਮੀ ਨੂੰ ਦੇਖ ਕੇ ਮੁਹੱਲੇ ਦੀਆਂ ਔਰਤਾਂ ਕਹਿੰਦੀਆਂ ਸੀ ਕਿ ਪ੍ਰਦੀਪ ਦੇ ਵਿਆਹ ਵਿੱਚ ਤਾਂ ਕੋਈ ਦਿੱਕਤ ਨਹੀਂ ਆਉਣੀ, ਪਰ ਇਸ ਕਾਲੀ ਕਲੂਟੀ ਨੂੰ ਕੌਣ ਪਸੰਦ ਕਰੂਗਾ। ਖਾਨਾਂ 'ਚੋਂ ਨਿਕਲੇ ਹੀਰੇ ਤੇ ਕੋਇਲੇ ਨਾਲ ਸਾਡੀ ਤੁਲਨਾ ਕਰਦੇ ਸੀ। ਜ਼ਾਹਿਰ ਹੈ ਮੈਂ ਹੀਰਾ ਸੀ ਤੇ ਉਹ ਕੋਲਾ। ਜਿਵੇਂ ਜਿਵੇਂ ਅਸੀਂ ਵੱਡੀਆਂ ਹੁੰਦੀਆਂ ਗਈਆਂ, ਇਹ ਭਾਵਨਾ ਵੀ ਮੇਰੇ ਅੰਦਰ ਪੈਦਾ ਹੁੰਦੀ ਗਈ ਕਿ ਰਿੰਮੀ ਤੋਂ ਮੈਂ ਜ਼ਿਆਦਾ ਸੋਹਣੀ ਹਾਂ। ਮੇਰੀਆਂ ਗੱਲਾਂ ਨਾਲ ਉਹ ਕਦੇ-ਕਦੇ ਦੁਖੀ ਹੋ ਜਾਂਦੀ, ਪਰ ਫਿਰ ਸਭ ਕੁਝ ਭੁੱਲ ਭੁਲਾ ਕੇ ਇੱਕ ਵੱਡੀ ਭੈਣ ਵਾਂਗ ਮੈਨੂੰ ਬਹੁਤ ਪਿਆਰ ਕਰਨ ਲੱਗ ਜਾਂਦੀ। ਇੱਕ ਗੱਲ ਸੀ, ਈਰਖਾ ਸੱਲ ਛਾੜੇ ਨਾਂ ਦੀ ਚੀਜ਼ ਹੀ ਨਹੀਂ ਸੀ ਉਸ ਵਿੱਚ। ਇੱਕਦਮ ਦਿਲ ਦੀ ਸਾਫ਼ ਸੀ ਉਹ। ਜਿੱਥੇ ਮੈਂ ਛੋਟੀਆਂ-ਛੋਟੀਆਂ ਗੱਲਾਂ ਦਾ ਬਤੰਗੜ ਬਣਾ ਕੇ ਮੰਮੀ ਨੂੰ ਸੁਣਾਉਂਦੀ, ਉਹ ਵੱਡੀ ਗੱਲ ਵੀ ਮੰਮੀ ਤੋਂ ਲੁਕਾ ਜਾਂਦੀ ਤਾਂ ਕਿ ਉਹਨਾਂ ਨੂੰ ਦੁੱਖ ਨਾ ਹੋਵੇ। ਸ਼ਾਇਦ ਇਸੇ ਲਈ ਉਸ ਨੂੰ ਇੰਨਾ ਕੁਝ ਮਿਲਿਆ ਸੀ ਜ਼ਿੰਦਗੀ ਵਿੱਚ। ਵਿਆਹ ਤੋਂ ਬਾਅਦ ਜਿੱਥੇ ਉਹ ਜ਼ਿੰਦਗੀ ਦੇ ਸਾਰੇ ਸਵਾਦ ਲੈ ਰਹੀ ਸੀ, ਉੱਥੇ ਮੈਂ ਹਰ ਚੀਜ਼ ਲਈ ਤਰਸ ਰਹੀ ਸੀ। ਸ਼ੁਰੂ-ਸ਼ੁਰੂ ਵਿੱਚ ਤਾਂ ਕੁਲਦੀਪ ਦਾ ਵਿਹਾਰ ਮੈਨੂੰ ਸਮਝ ਵਿੱਚ ਨਹੀਂ ਆਇਆ, ਪਰ ਹੌਲੀ-ਹੌਲੀ ਮੈਨੂੰ ਸਮਝ ਆਉਣ ਲੱਗ ਪਿਆ ਕਿ ਸਿਰਫ ਰੂਪ ਰੰਗ ਤੋਂ ਹੀ ਨਹੀਂ, ਸਗੋਂ ਚਾਲ ਵਿਵਹਾਰ ਤੋਂ ਵੀ ਉਦਾਸੀਨ ਇਨਸਾਨ ਹੈ ਉਹ। ਕੀ ਇਹੀ ਮੇਰੇ ਹਿੱਸੇ ਵਿੱਚ ਲਿਖਿਆ ਸੀ? ਕਦੇ ਤਾਂ ਮਨ ਕਰਦਾ ਮੰਮੀ ਨਾਲ ਖੂਬ ਲੜਾਂ, ਪੁੱਛਾਂ ਕਿ ਕਿਉਂ ਕਿਉਂ ਉਹਨਾਂ ਨੇ ਮੇਰੇ ਨਾਲ ਅਜਿਹਾ ਕੀਤਾ, ਕਿ ਜਾਂਚ ਪਰਖ ਕਰਕੇ ਵਿਆਹ ਨਹੀਂ ਸੀ ਕਰ ਸਕਦੇ ਮੇਰਾ? ਜੋ ਮਿਲਿਆ ਉਸੇ ਦੇ ਪੱਲੇ ਬੰਨ੍ਹ ਦਿੱਤਾ। ਮਾਂ-ਬਾਪ ਹੈ ਜਾਂ ਦੁਸ਼ਮਣ? ਇੱਕ ਵਾਰ ਮੈਂ ਲੜੀ ਵੀ ਸੀ ਉਸ ਗੱਲ ਤੇ, ਪਰ ਮੈਨੂੰ ਸਮਝਾਉਂਦੇ ਹੋਏ ਮੰਮੀ ਕਹਿਣ ਲੱਗੇ ਕਿ ਮੁੰਡੇ ਦਾ ਰੂਪ ਨਹੀਂ, ਗੁਣ ਦੇਖੇ ਜਾਂਦੇ ਆ ਪ੍ਰਦੀਪ। ਪਤਾ ਨਹੀਂ ਕਿਹੜਾ ਵਧੀਆ ਗੁਣ ਦੇਖਿਆ ਉਹਨਾਂ ਨੇ ਕੁਲਦੀਪ ਵਿੱਚ, ਜੋ ਮੇਰੇ ਹੱਥ ਵਿੱਚ ਉਸ ਦਾ ਹੱਥ ਦੇ ਦਿੱਤਾ। ਇਹੀ ਸਭ ਗੱਲਾਂ ਕਹਿ ਕਹਿ ਕੇ, ਸੋਚ ਸੋਚ ਕੇ ਕਦੋਂ ਤੱਕ ਤੇ ਕਿੰਨਾ ਘੁੱਟ-ਘੁੱਟ ਕੇ ਮਰਦੀ ਰਹੀ ਮੈਂ। ਸੋ ਉਸੇ ਨੂੰ ਹੀ ਆਪਣੇ ਹਿੱਸੇ ਬੰਨ੍ਹ ਕੇ ਸਬਰ ਕਰ ਲਿਆ। ਇਸ ਮਿਡਲ ਕਲਾਸ ਸਮਾਜ ਵਿੱਚ ਇੱਕ ਵਾਰ ਜਿਸ ਦਾ ਹੱਥ ਫੜ ਲਿਆ, ਮਰਦੇ ਦਮ ਤੱਕ ਨਿਭਾਉਣਾ ਪੈਂਦਾ। ਸੋ ਕੋਈ ਚਾਰਾ ਨਹੀਂ ਸੀ, ਇਸ ਲਈ ਮੈਂ ਆਪਣੇ ਢਿੱਲੇ ਜਿਹੇ ਮਨ ਨੂੰ ਖੂਬ ਕੱਸ ਕੇ ਬੰਨ੍ਹ ਲਿਆ ਸੀ ਤੇ ਆਪਣੇ ਆਪ ਨੂੰ ਇਸ ਚਾਰ ਦੀਵਾਰੀ ਵਿੱਚ ਬੰਦ ਕਰ ਲਿਆ।
ਕਿਉਂਕਿ ਹੁਣ ਬਾਹਰ ਨਿਕਲਣ ਦਾ ਕੋਈ ਰਸਤਾ ਵੀ ਨਹੀਂ ਸੀ। ਪਰ ਵਾਰ-ਵਾਰ ਰਿੰਮੀ ਦਾ ਸੁਖੀ ਵਿਆਹੁਤਾ ਜੀਵਨ ਦੇਖ ਕੇ ਮੈਨੂੰ ਅਜੀਬ ਜਿਹਾ ਮਹਿਸੂਸ ਹੁੰਦਾ ਰਹਿੰਦਾ। ਨਾ ਚਾਹੁੰਦੇ ਹੋਏ ਵੀ ਫਿਰ ਉਹੀ ਸਭ ਗੱਲਾਂ ਦਿਮਾਗ ਵਿੱਚ ਰੌਲਾ ਪਾਉਣ ਲੱਗਦੀਆਂ ਕਿ ਉਹ ਮੇਰੇ ਤੋਂ ਜ਼ਿਆਦਾ ਸੁਖੀ ਕਿਉਂ ਹੈ। ਉਸ ਦਿਨ ਸਵੇਰੇ-ਸਵੇਰੇ ਹੀ ਮੰਮੀ ਦਾ ਫੋਨ ਆਇਆ। ਘਬਰਾਉਂਦਿਆਂ ਕਹਿਣ ਲੱਗੇ, ਤੇਰੀ ਰਿੰਮੀ ਨਾਲ ਗੱਲ ਹੋਈ? ਫੋਨ ਆਇਆ ਸੀ ਉਹਦਾ? ਨਹੀਂ ਮੰਮੀ, ਕੀ ਹੋਇਆ? ਸਭ ਠੀਕ ਤਾਂ ਹੈ ਨਾ? ਮੈਂ ਪੁੱਛਿਆ ਤਾਂ ਮੰਮੀ ਭਰੇ ਮਨ ਨਾਲ ਕਹਿਣ ਲੱਗੇ, ਕੱਲ੍ਹ ਤੋਂ ਮੈਂ ਰਿੰਮੀ ਨੂੰ ਫੋਨ ਲਗਾ ਰਹੀ ਹਾਂ, ਪਰ ਬੰਦ ਆ ਰਿਹਾ। ਬਈ ਫਿਰ ਜੀਜਾ ਜੀ ਨੂੰ ਕਰ ਲੈਣਾ ਸੀ। ਉਸਨੇ ਵੀ ਫੋਨ ਨਹੀਂ ਚੱਕਿਆ। ਹੋ ਸਕਦਾ ਫਿਰ ਦੋਨੋਂ ਕਿਤੇ ਘੁੰਮਣ ਚਲੇ ਗਏ ਹੋਣ। ਜਾਂਦੇ ਹੀ ਤਾਂ ਰਹਿੰਦੇ ਆ ਹਮੇਸ਼ਾ। ਇਹ ਗੱਲ ਮੈਂ ਈਰਖਾ ਵਿੱਚ ਕਹੀ ਸੀ। ਠੀਕ ਹੈ, ਤੁਸੀਂ ਚਿੰਤਾ ਨਾ ਕਰੋ, ਮੈਂ ਦੇਖਦੀ ਹਾਂ, ਫੋਨ ਲਾਉਂਦੀ ਹਾਂ। ਸੱਚੀ ਰਿੰਮੀ ਦਾ ਫੋਨ ਬੰਦ ਆ ਰਿਹਾ ਸੀ ਤੇ ਰਮਨ ਦਾ ਵੀ। ਕਿਤੇ ਕੋਈ ਗੜਬੜ ਤਾਂ ਨਹੀਂ? ਮੰਮੀ ਦੀ ਘਬਰਾਹਟ ਦੇਖ ਕੇ ਮੈਂ ਵੀ ਉਸ ਦੇ ਘਰ ਜਾਣ ਦਾ ਮਨ ਬਣਾ ਲਿਆ। ਮੰਮੀ, ਮੈਂ ਉਸ ਦੇ ਘਰ ਜਾ ਕੇ ਦੇਖਦੀ ਹਾਂ, ਤੁਸੀਂ ਚਿੰਤਾ ਨਾ ਕਰੋ। ਤੇ ਹੁਣ ਮੈਨੂੰ ਵੀ ਘਬਰਾਹਟ ਜਿਹੀ ਹੋਣ ਲੱਗੀ, ਕਿਉਂਕਿ ਫਿਰ ਮੈਂ ਉਸ ਨੂੰ ਦੁਬਾਰਾ ਕਈ ਵਾਰ ਫੋਨ ਲਾਇਆ, ਪਰ ਫੋਨ ਬੰਦ ਹੀ ਆ ਰਿਹਾ ਸੀ। ਕੁਲਦੀਪ ਨੂੰ ਜਦੋਂ ਮੈਂ ਸਾਰੀ ਗੱਲ ਦੱਸੀ ਤਾਂ ਕਹਿਣ ਲੱਗੇ, ਤੂੰ ਚਿੰਤਾ ਨਾ ਕਰ, ਜਾ ਕੇ ਦੇਖਦੇ ਹਾਂ। ਪਰ ਤੁਹਾਡਾ ਦਫ਼ਤਰ? ਜਦੋਂ ਮੈਂ ਪੁੱਛਿਆ ਤਾਂ ਕੁਲਦੀਪ ਕਹਿਣ ਲੱਗੇ ਕਿ ਉਹ ਮੈਨੂੰ ਜਾਂਦੇ ਹੋਏ ਰਿੰਮੀ ਦੇ ਘਰ ਛੱਡ ਕੇ ਦਫ਼ਤਰ ਚਲੇ ਜਾਣਗੇ ਤੇ ਆਉਂਦੇ ਸਮੇਂ ਲੈ ਆਉਣਗੇ। ਹਾਂ, ਇਹ ਠੀਕ ਰਹੇਗਾ, ਮੈਂ ਕਿਹਾ। ਉੱਥੇ ਪਹੁੰਚ ਕੇ ਜੋ ਮੈਂ ਦੇਖਿਆ, ਮੈਂ ਬੁੱਤ ਬਣ ਕੇ ਖੜ੍ਹੀ ਰਹਿ ਗਈ। ਰਿੰਮੀ ਬੈੱਡ 'ਤੇ ਪਈ ਰੋ ਰਹੀ ਸੀ ਤੇ ਉਸਦੇ ਸਰੀਰ 'ਤੇ ਜਗ੍ਹਾ-ਜਗ੍ਹਾ ਨਿਸ਼ਾਨ ਪਏ ਹੋਏ ਸੀ। ਚਿਹਰਾ ਵੀ ਨੀਲਾ ਪੈ ਗਿਆ ਸੀ। ਭੈਣ ਨੂੰ ਇਸ ਹਾਲਤ ਵਿੱਚ ਦੇਖ ਕੇ ਮੇਰੀਆਂ ਅੱਖਾਂ ਨਮ ਹੋ ਗਈਆਂ। ਰਿੰਮੀ, ਇਹ ਸਭ ਕੀ ਹੈ? ਇਹ ਤੇਰੇ ਸਰੀਰ 'ਤੇ ਨਿਸ਼ਾਨ? ਤੇ ਰਮਨ ਜੀਜਾ ਜੀ ਕਿੱਥੇ ਆ? ਮੈਂ ਪੁੱਛਿਆ। ਉਹ ਉੱਚੀ ਉੱਚੀ ਰੋਣ ਲੱਗੀ। ਫਿਰ ਜੋ ਉਸਨੇ ਦੱਸਿਆ, ਉਸ ਨੂੰ ਸੁਣ ਕੇ ਮੈਨੂੰ ਆਪਣੇ ਕੰਨਾਂ 'ਤੇ ਭਰੋਸਾ ਨਹੀਂ ਹੋ ਰਿਹਾ ਸੀ। ਉਸਨੇ ਰੋਂਦੇ ਰੋਂਦੇ ਦੱਸਿਆ, ਜੇਕਰ ਮੇਰਾ ਪਤੀ ਬਦਸੂਰਤ ਹੁੰਦਾ, ਗਰੀਬ ਹੁੰਦਾ, ਪਰ ਉਹ ਮੈਨੂੰ ਪਿਆਰ ਕਰਦਾ ਤਾਂ ਮੈਂ ਖੁਦ ਨੂੰ ਦੁਨੀਆ ਦੀ ਸਭ ਤੋਂ ਖੁਸ਼ਹਾਲ ਔਰਤ ਸਮਝਦੀ। ਪਰ ਰਮਨ ਦਾ ਸੋਹਣਾ ਹੋਣਾ ਮੇਰੇ ਲਈ ਸ਼ਰਾਪ ਬਣ ਗਿਆ। ਰੋਜ਼ ਨਵੀਆਂ-ਨਵੀਆਂ ਕੁੜੀਆਂ ਦੇ ਨਾਲ ਰਾਤਾਂ ਬਿਤਾਉਣੀਆਂ, ਉਹਨਾਂ 'ਤੇ ਦਿਲ ਖੋਲ੍ਹ ਕੇ ਪੈਸਾ ਲੁਟਾਈ ਜਾਂਦੇ। ਕਦੇ-ਕਦੇ ਤਾਂ ਕੁੜੀਆਂ ਨੂੰ ਘਰ ਵੀ ਲੈ ਆਉਂਦੇ ਨੇ ਤੇ ਜਦੋਂ ਮੈਂ ਕੁਝ ਕਹਿੰਦੀ ਹਾਂ ਤਾਂ ਉਹਨਾਂ ਦੇ ਸਾਹਮਣੇ ਹੀ ਮੇਰੇ ਥੱਪੜ ਵਰਾਉਣ ਲੱਗਦੇ ਨੇ। ਉਹ ਤਾਂ ਚੰਗਾ ਕਿ ਬੱਚੇ ਹੋਸਟਲ ਵਿੱਚ ਰਹਿੰਦੇ ਨੇ, ਨਹੀਂ ਤਾਂ ਉਹਨਾਂ 'ਤੇ ਕੀ ਅਸਰ ਪੈਂਦਾ ਰਮਨ ਦੀਆਂ ਹਰਕਤਾਂ ਦਾ।
ਜਦ ਦਾ ਵਿਆਹ ਹੋਇਆ ਇੱਕ ਦਿਨ ਵੀ ਅਜਿਹਾ ਨਹੀਂ ਹੋਇਆ ਜਦੋਂ ਰਮਨ ਨੇ ਮੇਰੇ ਰੂਪ ਰੰਗ ਨੂੰ ਲੈ ਕੇ ਤਾਅਨਾ ਨਾ ਦਿੱਤਾ ਹੋਵੇ। ਕਹਿੰਦੇ ਨੇ ਕਿ ਉਹਨਾਂ ਨੂੰ ਤਾਂ ਗੋਰੇ ਰੰਗ ਦੀ ਕੁੜੀ ਚਾਹੀਦੀ ਸੀ, ਕਿਹੋ ਜਿਹੀ ਕਾਲੀ ਕਲੂਟੀ ਨਾਲ ਉਹਨਾਂ ਦੇ ਮੱਥੇ ਮੜ੍ਹ ਦਿੱਤੀ। ਤੈਨੂੰ ਪਤਾ ਪ੍ਰਦੀਪ, ਸਾਡੀ ਫੋਟੋ ਦੇਖ ਕੇ ਰਮਨ ਨੂੰ ਲੱਗਿਆ ਸੀ ਕਿ ਉਸ ਦਾ ਵਿਆਹ ਤੇਰੇ ਨਾਲ ਹੋਣ ਲੱਗਿਆ, ਇਸ ਲਈ ਉਸ ਨੇ ਵਿਆਹ ਲਈ ਹਾਂ ਕਰ ਦਿੱਤੀ ਸੀ। ਪਰ ਜਦੋਂ ਪਤਨੀ ਦੇ ਰੂਪ ਵਿੱਚ ਮੈਨੂੰ ਵੇਖਿਆ ਤਾਂ ਉਹ ਆਪੇ ਤੋਂ ਬਾਹਰ ਹੋ ਗਏ। ਪਤੀ ਪਤਨੀ ਦੇ ਵਿਚਲੀ ਗੱਲ ਹੈ, ਇਹ ਸੋਚ ਕੇ ਹੁਣ ਪਰਿਵਾਰ ਵਾਲਿਆਂ ਨੇ ਵੀ ਮੇਰਾ ਪੱਖ ਲੈਣਾ ਛੱਡ ਦਿੱਤਾ। ਪਰ ਸਮਾਜ ਵਿੱਚ ਆਪਣੀ ਇੱਜ਼ਤ ਦੇ ਡਰ ਦੇ ਕਾਰਨ ਉਹ ਮੈਨੂੰ ਤੇ ਇਸ ਰਿਸ਼ਤੇ ਨੂੰ ਢੋ ਰਹੇ ਆ। ਕਹਿਣ ਨੂੰ ਤਾਂ ਮੈਂ ਉਹਨਾਂ ਦੇ ਨਾਲ ਗੋਆ ਮਲੇਸ਼ੀਆ ਘੁੰਮਦੀ ਹਾਂ, ਪਰ ਉੱਥੇ ਹੁੰਦੀ ਤਾਂ ਉਹਨਾਂ ਦੇ ਨਾਲ ਉਹਨਾਂ ਦੀ ਮਸ਼ੂਕ ਹੀ ਹੈ। ਮੈਂ ਤਾਂ ਬਸ ਪਿਛਲੀ ਸੀਟ 'ਤੇ ਬੈਠ ਕੇ ਤਮਾਸ਼ਾ ਦੇਖਦੀ ਹਾਂ। ਰਮਨ ਦੇ ਜੋ ਸਾਰੇ ਦੋਸ਼ ਅੱਜ ਤੱਕ ਦੱਬੇ ਢੱਕੇ ਹੋਏ ਸੀ, ਉਹਨਾਂ ਸਭ ਨੂੰ ਰਿੰਮੀ ਇੱਕ ਇੱਕ ਕਰਕੇ ਸਾਹਮਣੇ ਖੋਲ੍ਹਣ ਲੱਗੀ। ਪਰ ਅੱਜ ਤੱਕ ਮੈਂ ਕੁਲਦੀਪ ਨੂੰ ਪੁਰਾਣੇ ਵਿਚਾਰਾਂ ਵਾਲਾ ਤੇ ਬੁਰਾ ਇਨਸਾਨ ਸਮਝਦੀ ਸੀ, ਪਰ ਅੱਜ ਮੈਨੂੰ ਪਤਾ ਲੱਗਿਆ ਕਿ ਕੁਲਦੀਪ ਕਿੰਨੇ ਚੰਗੇ ਤੇ ਸੱਚੇ ਇਨਸਾਨ ਨੇ। ਇੱਕ ਲੰਬਾ ਸਾਹ ਲੈਂਦਿਆਂ ਹੋਇਆਂ ਫਿਰ ਰਿੰਮੀ ਕਹਿਣ ਲੱਗੀ, ਜਰਾ ਵੀ ਚਿੰਤਾ ਨਹੀਂ ਹੈ ਉਹਨਾਂ ਨੂੰ ਆਪਣੇ ਬੱਚਿਆਂ ਦੇ ਭਵਿੱਖ ਦੀ। ਮੌਜ ਮਸਤੀ ਤੇ ਸਾਰੇ ਪੈਸੇ ਉਡਾ ਰਹੇ ਨੇ। 2 ਮਹੀਨਿਆਂ ਤੋਂ ਘਰ ਦਾ ਕਿਰਾਇਆ ਦੇਣਾ ਬਾਕੀ ਹੈ ਤੇ ਮਕਾਨ ਮਾਲਕ ਝਿੜਕਾਂ ਦੇ ਕੇ ਜਾਂਦਾ ਹੈ ਤੇ ਕਹਿੰਦਾ ਹੈ ਕਿ ਤੁਹਾਡਾ ਮੂੰਹ ਦੇਖ ਕੇ ਮੈਂ ਚੁੱਪ ਕਰ ਜਾਂਦਾ ਭੈਣੇ। ਭੈਣ ਮੰਨਦਾ ਹੈ ਉਹ ਮੈਨੂੰ, ਪਰ ਘੋੜਾ ਕਦੋਂ ਤੱਕ ਘਾਹ ਨਾਲ ਦੋਸਤੀ ਕਰ ਸਕਦਾ ਹੈ? ਪ੍ਰਦੀਪ, ਜੇਕਰ ਮਕਾਨ ਮਾਲਕ ਨੇ ਕੱਢ ਦਿੱਤਾ ਤਾਂ ਅਸੀਂ ਕਿੱਥੇ ਜਾਵਾਂਗੇ? ਸਹੀ ਕਹਿਨੀ ਆਂ, ਤੇਰੇ ਪਤੀ ਦੇ ਪੈਰਾਂ ਵਰਗਾ ਵੀ ਨਹੀਂ ਰਮਨ। ਉਹ ਤੁਹਾਡੇ ਸਾਰਿਆਂ ਦੇ ਲਈ ਕਿੰਨਾ ਸੋਚਦੇ ਨੇ ਕਿ ਮੈਂ ਦੇਖਦੀ ਨਹੀਂ, ਇੱਕਦਮ ਸੱਚੇ ਤੇ ਸਿੱਧੇ ਇਨਸਾਨ ਨੇ ਉਹ। ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਰਿੰਮੀ ਜੋ ਕਹਿ ਰਹੀ ਹੈ ਕਿ ਉਹ ਸੱਚ ਹੈ। ਜਿਸ ਇਨਸਾਨ ਦੇ ਲਈ ਮੇਰੇ ਦਿਲ ਵਿੱਚ ਸਭ ਤੋਂ ਜ਼ਿਆਦਾ ਸਨਮਾਨ ਸੀ, ਉਹ ਇੱਕ ਪਲ ਵਿੱਚ ਖਤਮ ਹੋ ਗਿਆ। ਕਿੰਨਾ ਚੰਗਾ ਇਨਸਾਨ ਸਮਝਦੀ ਸੀ ਮੈਂ ਰਮਨ ਨੂੰ। ਸੋਚਦੀ ਸੀ ਕਿ ਕਾਸ਼ ਇਸ ਨਾਲ ਮੇਰਾ ਵਿਆਹ ਹੋ ਜਾਂਦਾ ਤਾਂ ਮੈਂ ਕਿੰਨੀ ਸੁਖੀ ਰਹਿੰਦੀ। ਪਰ ਮੈਂ ਕਿੰਨੀ ਗਲਤ ਸੀ। ਖੁਦ ਨੂੰ ਕੋਸਦੀ ਰਹਿੰਦੀ ਇਹ ਕਹਿ ਕੇ ਮੇਰਾ ਕੁਲਦੀਪ ਵਰਗੇ ਇਨਸਾਨ ਨਾਲ ਵਾਹ ਪਿਆ। ਪਰ ਅੱਜ ਉਹੀ ਕੁਲਦੀਪ 'ਤੇ ਮੈਨੂੰ ਮਾਣ ਹੋ ਰਿਹਾ ਸੀ। ਦਿਖਾਉਂਦੇ ਨਹੀਂ ਪਰ ਮੈਨੂੰ ਪਿਆਰ ਬਹੁਤ ਕਰਦੇ ਨੇ, ਇਹ ਮੈਨੂੰ ਹੁਣ ਸਮਝ ਵਿੱਚ ਆਇਆ। ਪਰ ਤੂੰ ਇਹ ਸਭ ਕਿਉਂ ਸਹਿੰਦੀ ਰਹੀ ਇਕੱਲੀ? ਦੱਸਿਆ ਕਿਉਂ ਨਹੀਂ ਸਾਨੂੰ? ਮੈਂ ਪੁੱਛਿਆ। ਤਾਂ ਕੀ ਕਰਦੀ, ਕੀ ਦੱਸਦੀ ਤੁਹਾਨੂੰ ਸਾਰਿਆਂ ਨੂੰ? ਕੀ ਤੁਸੀਂ ਹਾਲਾਤ ਬਦਲ ਦਿੰਦੇ? ਤੁਹਾਨੂੰ ਹਮੇਸ਼ਾ ਲੱਗਦਾ ਸੀ ਨਾ ਕਿ ਪ੍ਰਦੀਪ ਬਹੁਤ ਸੌਖੀ ਆ। ਤੇਰੇ ਇਸੇ ਭਰਮ ਨੂੰ ਮੈਂ ਜਿਉਂਦਾ ਰੱਖਣਾ ਚਾਹੁੰਦੀ ਸੀ। ਦਿਖਾਉਣਾ ਚਾਹੁੰਦੀ ਸੀ ਕਿ ਉਹਨਾਂ ਸਾਰਿਆਂ ਨੂੰ ਜੋ ਕਹਿੰਦੇ ਸੀ ਇਸ ਕੁਲੈਹਣੀ ਨੂੰ ਕੌਣ ਪੁੱਛੂਗਾ। ਝੂਠਾ ਹੀ ਸਹੀ ਪਰ ਲੋਕ ਤਾਂ ਸਹੀ ਮੰਨ ਹੀ ਰਹੇ ਸੀ ਨਾ ਕਿ ਮੈਂ ਬਹੁਤ ਸੁਖੀ ਹਾਂ।
ਮੇਰੇ ਪਤੀ ਮੈਨੂੰ ਬਹੁਤ ਪਿਆਰ ਕਰਦੇ ਨੇ, ਮੰਮੀ ਪਾਪਾ ਵੀ ਖੁਸ਼ ਹਨ, ਤਾਂ ਰਹਿਣ ਦਿਓ। ਮੈਂ ਆਪਣਾ ਦੁੱਖ ਸੁਣਾ ਕੇ ਉਹਨਾਂ ਨੂੰ ਜਿਉਂਦੇ ਜੀ ਮੌਤ ਦੇ ਮੂੰਹ ਵਿੱਚ ਨਹੀਂ ਧੱਕਣਾ ਚਾਹੁੰਦੀ ਸੀ। ਇਸ ਲਈ ਜੋ ਚੱਲ ਰਿਹਾ ਜਿਵੇਂ ਚੱਲਣ ਦੇ। ਤੂੰ ਇਹ ਗੱਲ ਕਦੇ ਆਪਣੇ ਮੂੰਹੋਂ ਨਾ ਕੱਢੀਂ, ਨਹੀਂ ਤਾਂ ਤੂੰ ਮੇਰਾ ਮਰੀ ਦਾ ਮੂੰਹ ਦੇਖੇਂਗੀ। ਅੱਜ ਜਦੋਂ ਉਸਨੇ ਏਡੀ ਵੱਡੀ ਧਮਕੀ ਦੇ ਦਿੱਤੀ ਤਾਂ ਫਿਰ ਕਿਵੇਂ ਕਿਸੇ ਨੂੰ ਮੈਂ ਕੁਝ ਕਹਿੰਦੀ। ਪਰ ਲੱਗਿਆ ਕੀ ਸੋਚਦੀ ਰਹੀ ਮੈਂ ਰਿੰਮੀ ਦੇ ਬਾਰੇ ਤੇ ਕੀ ਨਿਕਲਿਆ। ਸ਼ਾਮ ਨੂੰ ਕੁਲਦੀਪ ਆ ਕੇ ਮੈਨੂੰ ਲੈ ਗਏ। ਪੂਰੀ ਰਾਤ ਮੈਂ ਰਿੰਮੀ ਦੇ ਬਾਰੇ ਹੀ ਸੋਚ-ਸੋਚ ਕੇ ਰੋ ਰਹੀ ਸੀ। ਮੇਰਾ ਸੁੱਜਿਆ ਚਿਹਰਾ ਦੇਖ ਕੇ ਕੁਲਦੀਪ ਨੂੰ ਇਹੀ ਲੱਗਿਆ ਕਿ ਰਿੰਮੀ ਦੀ ਸਿਹਤ ਨੂੰ ਲੈ ਕੇ ਮੈਂ ਪਰੇਸ਼ਾਨ ਹਾਂ, ਪਰ ਗੱਲ ਤਾਂ ਉਸ ਤੋਂ ਵੀ ਕਿਤੇ ਜ਼ਿਆਦਾ ਸੀ, ਪਰ ਦੱਸ ਨਹੀਂ ਸੀ ਸਕਦੀ ਕਿਸੇ ਨੂੰ। ਸਵੇਰੇ ਉੱਠ ਕੇ ਰੋਜ਼ ਵਾਂਗ ਮੈਂ ਇੱਕ ਪਾਸੇ ਚਾਹ ਤੇ ਦੂਜੇ ਪਾਸੇ ਸਬਜ਼ੀ ਬਣਾਉਣ ਲੱਗੀ ਕਿ ਪਿੱਛੋਂ ਆ ਕੇ ਕੁਲਦੀਪ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਪੁੱਛਿਆ, ਕੀ ਬਣਾ ਰਹੀ ਐਂ? ਨਾਸ਼ਤਾ, ਹੋਰ ਕੀ? ਮੈਂ ਕਿਹਾ, ਨਾ ਬਣਾ। ਪਰ ਕਿਉਂ? ਮੈਂ ਪ੍ਰਸ਼ਨਵਾਚਕ ਨਜ਼ਰਾਂ ਨਾਲ ਦੇਖਿਆ। ਇਹ ਕਹਿਣ ਲੱਗੇ ਕਿ ਅੱਜ ਛੁੱਟੀ ਲਈ ਐ, ਕੇਸਰੀ ਫਿਲਮ ਦੇਖਣ ਚੱਲਾਂਗੇ। ਜ਼ਿਆਦਾ ਗੱਲਾਂ ਨਾ ਬਣਾਓ, ਕੱਲ੍ਹ ਤੱਕ ਤਾਂ ਤੁਹਾਨੂੰ ਫਿਲਮਾਂ ਚੰਗੀਆਂ ਨਹੀਂ ਲੱਗਦੀਆਂ ਸੀ, ਫਿਰ ਅੱਜ ਕਿਵੇਂ? ਉਹ ਮੇਰੇ ਮੂੰਹ 'ਤੇ ਹੱਥ ਰੱਖ ਕੇ ਕਹਿਣ ਲੱਗੇ, ਤੈਨੂੰ ਚੰਗੀ ਲੱਗਦੀ ਐ ਅਕਸ਼ੇ ਕੁਮਾਰ ਦੀ ਫਿਲਮ ਤੇ ਮੈਨੂੰ ਵੀ, ਮੁਸਕਰਾਉਂਦੇ ਹੋਏ ਕੁਲਦੀਪ ਨੇ ਕਿਹਾ। ਪਰ ਮੈਂ ਮੂੰਹ ਬਣਾਉਂਦਿਆਂ ਕਿਹਾ, ਜੇਕਰ ਛੁੱਟੀ ਲੈ ਹੀ ਲਈ ਸੀ ਤਾਂ ਪਹਿਲਾਂ ਦੱਸ ਦਿੰਦੇ, ਜ਼ਰਾ ਦੇਰ ਤੱਕ ਸੌਂ ਲੈਂਦੀ, ਬੇਕਾਰ ਹੀ ਉੱਠਣਾ ਪਿਆ। ਚੱਲ ਛੱਡ ਇਹ ਸਾਰਾ ਕੁਝ, ਇਹ ਦੱਸ ਸਾਡੀ ਐਨੀਵਰਸਰੀ ਆਉਣ ਵਾਲੀ ਐ, ਕਿੱਥੇ ਚੱਲਣਾ ਸੈਲੀਬ੍ਰੇਟ ਕਰਨ? ਕੁਲਦੀਪ ਨੇ ਪੁੱਛਿਆ। ਮਤਲਬ? ਮਤਲਬ ਕੀ ਗੋਆ ਚੱਲੀਏ? ਕੁਲਦੀਪ ਨੇ ਕਿਹਾ ਤਾਂ ਮੇਰੇ ਮਨ ਵਿੱਚ ਗੁਦਗੁਦੀ ਹੋਣ ਲੱਗੀ। ਨਹੀਂ, ਕੋਈ ਲੋੜ ਨਹੀਂ ਫਜ਼ੂਲ ਖਰਚੀ ਕਰਨ ਦੀ, ਪਿੰਡ ਚੱਲਾਂਗੇ, ਮੰਮੀ ਡੈਡੀ ਦਾ ਆਸ਼ੀਰਵਾਦ ਵੀ ਮਿਲ ਜਾਵੇਗਾ। ਕਹਿ ਕੇ ਮੈਂ ਆਪਣੀ ਚਾਹ ਤੇ ਬਾਲਕੋਨੀ ਵਿੱਚ ਆ ਕੇ ਪੀਣ ਲੱਗੀ। ਪਹਿਲਾਂ ਕਦੇ ਵੀ ਸਵੇਰ ਇੰਨੀ ਸੁਹਾਵਣੀ ਨਹੀਂ ਲੱਗੀ ਸੀ ਜਿੰਨੀ ਅੱਜ ਲੱਗ ਰਹੀ ਸੀ। ਸੋਚਣ ਲੱਗੀ, ਸਭ ਕੁਝ ਤਾਂ ਹੈ ਮੇਰੇ ਕੋਲ, ਪਿਆਰ ਕਰਨ ਵਾਲਾ ਪਤੀ, ਦੋ ਪਿਆਰੇ ਪਿਆਰੇ ਬੱਚੇ, ਆਪਣਾ ਘਰ, ਲੋੜ ਦੇ ਸਾਰੇ ਸੁੱਖ, ਤਾਂ ਫਿਰ ਕਿਸ ਮ੍ਰਿਗ ਤ੍ਰਿਸ਼ਨਾ ਦੇ ਪਿੱਛੇ ਭੱਜ ਰਹੀ ਸੀ ਮੈਂ? ਦੇਖਿਆ ਤਾਂ ਕੁਲਦੀਪ ਮੈਨੂੰ ਹੀ ਤੱਕ ਰਹੇ ਸੀ। ਜਦੋਂ ਮੇਰੀਆਂ ਨਜ਼ਰਾਂ ਉਹਨਾਂ ਨਾਲ ਮਿਲੀਆਂ ਤਾਂ ਉਹ ਹੱਸ ਪਏ ਤੇ ਮੈਂ ਵੀ। ਹਾਂਜੀ ਦੋਸਤੋ, ਤੁਹਾਨੂੰ ਅੱਜ ਦੀ ਕਹਾਣੀ ਕਿਵੇਂ ਲੱਗੀ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਹਾਣੀ ਸੁਣਨ ਲਈ ਧੰਨਵਾਦ ਜੀ।